ਹੂੰ ਚੱਲ ਖੜ ਜਾ, ਚੱਲ ਅੰਦਰ ਚੱਲ, ਚੱਲ ਭੱਜ ਭੱਜ, ਚਲੀਏ। ਆਇਆ ਮੇਰੇ ਨਾਲ, ਚੱਲ ਚੱਲ ਚੰਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਅੱਜ ਬਲੌਗ ਦਾ ਹੈਗਾ ਚੌਥਾ ਦਿਨ ਜੀ। ਤੁਸੀਂ ਸਪੋਰਟ ਨਹੀਂ ਕਰ ਰਹੇ ਸਾਨੂੰ, ਸਪੋਰਟ ਕਰੋ ਪਲੀਜ਼ ਯਾਰ, ਤੁਹਾਡੀ ਸਪੋਰਟ ਦੀ ਬਾਹਲੀ ਲੋੜ ਹੈ ਸਾਨੂੰ। ਚਲੋ ਫਿਰ ਚਲੀਏ ਆਪਾਂ ਕੰਮ ਤੇ, ਉਧਰੋਂ ਤੋਂ ਸਪੋਰਟ ਲਈਏ ਮਾੜੀ ਮੋਟੀ ਕੰਮ ਤੇ ਜਾ ਕੇ। ਚਲੋ ਫਿਰ ਬਾਬੇ ਨੂੰ ਮਿਲੋ ਪਹਿਲਾਂ ਪਹਿਲਾਂ ਹੀ। ਬਾਬਾ ਆ ਗਿਆ, ਬਾਬਾ ਆ ਗਿਆ ਓਏ ਬਾਬਾ ਆ ਵੀ। ਵੀਡੀਓ ਦੇਖੀ ਜਾਇਆ ਕਰ ਭਰਾਵਾ ਤੂੰ, ਹੋਰ ਤੈਨੂੰ ਕੋਈ ਕੰਮ ਨਹੀਂ।
ਹਾਏ ਯਾਰ, ਕੀ ਹਰਸ਼ ਦਾ
ਦੇਖ ਕੀ ਦਿਖਾ ਰਹੇ। ਚਲੋ ਜੀ, ਹੁਣ ਚੱਲਦੇ ਆਪਾਂ ਘਰ ਨੂੰ ਰੈਸਟ ਰੁਸਟ ਕਰਨ ਵਾਸਤੇ। ਤੁਸੀਂ ਵੀ ਸੋਚਦੇ ਹੋਵੋਗੇ ਕਿ ਦੋ ਕੁ ਮਿੰਟਾਂ ਬਾਅਦ ਹੀ ਇਹ ਜਾ ਵੜਦਾ ਘਰ ਦੇ, ਪਤਾ ਨੀ ਕੰਮ ਕੁੰਮ ਕਰਦਾ ਕਿ ਨਹੀਂ ਕਰਦਾ। ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਸਾਨੂੰ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਦਾ। ਇੱਕ ਤਾਂ ਮੈਨੂੰ ਬਲੌਗਿੰਗ ਘੱਟ ਆਉਂਦੀ ਆ ਬਸ, ਅਤੇ ਤਾਂ ਕਰਕੇ ਛੋਟੇ ਛੋਟੇ ਬਲੌਗ ਹੀ ਹਜੇ ਪਾ ਰਿਹਾ ਮੈਂ ਬਸ। ਤੁਸੀਂ ਇਹਨਾਂ ਨੂੰ ਸਪੋਰਟ ਕਰ ਦਿਓ, ਤੁਸੀਂ ਇਹਨਾਂ ਨੂੰ ਸਪੋਰਟ ਕਰ ਦਿਓ ਬਸ, ਆਹ ਇੰਨਾ ਹੀ ਬਹੁਤ ਆ, ਤੁਹਾਡਾ ਪਿਆਰ ਮਿਲਦਾ।
ਬਸ ਹੁਣ ਇੱਦਾਂ ਹੀ ਨਿੱਤ ਹੀ ਛੋਟੇ ਛੋਟੇ ਬਲੌਗ ਡੇਲੀ ਆਉਂਦੇ ਰਹਿਣਗੇ। ਬਸ ਤੁਸੀਂ ਹਮੇਸ਼ਾ ਐਕਟਿਵ ਰਹਿਣਾ ਮੇਰੇ ਚੈਨਲ 'ਤੇ ਅਤੇ ਲਾਈਕ ਐਂਡ ਸਬਸਕ੍ਰਾਈਬ ਕਰਦੇ ਰਹੋ। ਬਸ ਇੰਨੀ ਮਿਹਰਬਾਨੀ ਰਹੇ ਤੁਹਾਡੀ ਮੇਰੇ 'ਤੇ। ਚੰਗਾ ਜੀ, ਫਿਰ ਹੁਣ ਆਪਾਂ ਚੱਲਦੇ ਹਾਂ ਘਰੇ।
ਓਏ ਕਰ ਲੈ। ਲਓ ਜੀ, ਅਸੀਂ ਦੁਬਾਰਾ ਫੇਰ ਨਿਕਲ ਗਏ ਕੰਮ ਤੇ। ਟਾਈਮ ਹੋ ਗਏ ਸੱਤ ਵੱਜ ਗਏ ਬਾਬੇ।
ਸ਼ਾਮ ਦੇ ਪੰਜ ਵਜੇ
ਨਾਲ ਮੇਰਾ ਭਰਾ ਬਾਬਾ ਯੇ ਯੋ ਬਲਿੰਕਿਟ।
ਹੋ ਚੁੱਕਿਆ ਪੂਰਾ ਹਨੇਰਾ ਹੀ, ਲਾਈਟਾਂ ਚੱਲ ਰਹੀਆਂ ਨੇ।
ਕੀ ਚੱਲ ਰਹੀ ਹੈ?
ਲਾਈਟਾਂ
सुंदर लोग हमको मिलता है ਸਿਗਰਟ
ऐसा ऐसा सुंदर लोग मिलता है। कौन सी सिगरेट पीते हो सर? इंडिमेंट इंडिमेंट ਮੈਂ ਤਾਂ ਨਹੀਂ ਹੈਗਾ।
ਸਿਗਰਟ ਪੀਣ ਵਾਲੇ ਬੰਦੇ।
ਨਹੀਂ, ਮੇਰੀ ਗੱਲ ਸੁਣ ਅੰਕਲ, ਪਤਾ ਕੀ ਗੱਲ ਆ?
ਅੰਕਲ ਗੱਲ ਸੁਣਾ ਕੋਈ ਯਾਰ।
ਅੰਕਲ ਦੀ ਗੱਲ ਪਤਾ।
ਹਾਂ ਬਈ, ਕੀ ਗੱਲ ਅੱਜ ਰੋਟੀ ਨਹੀਂ ਮਿਲੀ ਤੈਨੂੰ? ਹਾਂ ਓਏ, ਉਰੇ ਆ ਤੂੰ ਵੀ, ਓਏ ਉਰੇ ਆ, ਭੱਜਾ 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 ਭੱਜਾ। ਕੀ ਗੱਲ ਲੜੀ ਜਾਂਦੇ ਦੋਨੇ ਨੇ? ਹੈਂ, ਬਣਦੀ ਤੁਹਾਡੀ ਆਪਸ ਚ? ਮੁੰਡੇ ਹੋ ਮੁੰਡੇ ਹੋ ਦੋਨੇ ਮੁੰਡੇ। ਉਹ ਹਾਂ ਵੀ ਬੁਗੜੀ, ਬਸ ਬਸ ਭੈਣ, ਉਹ ਬਸ ਭੈਣ।
ये देखिए, ऐसा ऐसा छिछोरा लोग मिलता है।
ਸੁਜਿੰਦਰ ਲੋਕ ਮਿਲਦਾ ਹੈ।
ਹੋਰ ਬੁੱਗੀ, ਤੇ ਅੱਜ ਰੋਟੀ ਰਾਟੀ ਮਿਲ ਗਈ ਤੈਨੂੰ? ਦੱਸ ਦੇ ਮੈਨੂੰ, ਮੈਂ ਤੇਰੇ ਵਾਸਤੇ ਬਿਸਕੁਟ ਬੁਸਕੁਟ ਲਿਆ ਦੇਣਾ। ਰਣਜੀਤ ਖੰਡ, ਉਹ ਰਣਜੀਤ ਉਹੀ ਹੈ ਬਿਸਕੁਟਾਂ ਵਾਲੇ।
ਹਾਂਜੀ।
ਅੱਛਾ,
ਕਿੱਦਾਂ?
ਮੈਂ ਕਿਹਾ ਮਾਸੀ ਦਾ ਮੁੰਡਾ ਵੀ ਕਿੱਥੇ।
ਹਾਂ, ਮਾਸੀ ਦਾ ਮੁੰਡਾ ਹੀ ਲਾ ਲਾ ਯਾਰ, ਇਹ ਮਾਸੀ ਦੇ ਮੁੰਡੇ ਵਰਗੇ।
ਨਹੀਂ, ਬਹੁਤ ਵਧੀਆ ਹੁੰਦੇ ਬਾਈ। ਸਾਡੇ ਤੇ ਕਤੀੜ ਆਇਆ, ਜੋਬਨ ਤਾਂ ਆਇਆ ਸੀਗਾ, ਦੇਖ ਕੇ ਗਿਆ ਸੀ ਬਾਈ।
ਜੋਬਨ ਤੇਰੀ ਬੇਇੱਜ਼ਤੀ ਕਰੀ।
ਨਹੀਂ ਆਇਆ ਸੀ ਜੋਬਨ।
ਜੋਬਨ ਤਾਂ ਆਪਣਾ ਇੱਕ ਆਹ ਹੋ ਗਿਆ ਬਾਬਾ।
ਮੈਂ ਕਿੱਥੇ ਆ?
ਬਾਬਾ ਦੀ ਗੱਲ ਹੀ ਕਰਦਾ।
ਮੈਂ ਕਿੱਥੇ ਆ?
ਟੈਂਕੀ ਦੇ ਤੂੰ ਕਤੀੜ ਦੇਖਿਆ ਤਾਂ ਹੈ।
ਅੱਛਾ, ਉਹ ਕਾਲਾ ਜਿਹਾ।
ਹੂੰ।
ਹੂੰ ਹੂੰ।
ਬਾਬੇ ਨੇ ਲੈਤੀਆਂ ਦੋ ਆਈਸਕ੍ਰੀਮ, ਮੈਂ ਲੈਤੀਆਂ ਸੱਚ, ਸੌਰੀ, ਬਾਬੇ ਨੇ ਨਹੀਂ ਲੈਤੀਆਂ, ਮੈਂ ਲੈਤੀਆਂ। ਅੰਕਲ ਕੋਲੇ ਆ ਜਾਓ ਚੰਗਾ ਯਾਰ, ਬਹੁਤ ਲੇਟ ਨਾਈਟ ਖੜਦਾ ਅੰਕਲ ਵੈਸੇ ਇੱਥੇ। ਲੋ ਵੀ ਹੁਣ ਅਸੀਂ ਚੱਲੇ ਘਰੋਂ ਘਰੀ ਆਪੋ ਆਪਣੇ। ਟਾਈਮ ਹੋ ਗਿਆ ਸਾਢੇ ਬਾਰਾਂ, ਨਹੀਂ ਸੌਰੀ, ਬਾਰਾਂ ਹੀ ਵੱਜੇ ਹਜੇ, ਸਾਢੇ ਬਾਰਾਂ ਨਹੀਂ ਹੋਏ। ਅੱਜ ਵੈਸੇ ਕੰਮ ਬਹੁਤ ਹੀ ਜ਼ਿਆਦਾ ਮੰਦਾ ਸੀਗਾ, ਤਾਂ ਹੀ ਅਸੀਂ ਬੋਰ ਹੋ ਗਏ ਬੈਠੇ ਬੈਠੇ, ਆਰਡਰ ਤਾਂ ਪੈ ਨਹੀਂ ਰਿਹਾ ਸੀ। ਹੈ ਬਾਬੇ,
ਕੰਮ ਬਹੁਤ ਘੱਟ ਸੀ ਅੱਜ ਯਾਰ, ਅੱਜ ਤਾਂ ਪੈਸੇ ਨਹੀਂ ਬਣੇ ਕੁਝ।
ਅੱਜ ਹੈ ਨਹੀਂ ਸੀ ਕੰਮ ਵੈਸੇ, ਅੱਜ ਕੁਝ ਵੀ ਨਹੀਂ ਬਣਿਆ। ਦਸ ਘੰਟੇ ਲਾਏ, ਸਾਢੇ ਸੱਤ ਸੌ ਮਸਾਂ ਬਣਿਆ।
ਅੱਗੇ ਦੀ ਹਜ਼ਾਰ ਹਜ਼ਾਰ ਰੁਪਇਆ ਬਣਾ ਦੇ ਤੇ ਦੋ ਦੋ ਹਜ਼ਾਰ ਰੁਪਇਆ ਬਣਾ ਦੇ।
ਅੱਗੇ ਅਸੀਂ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਰੁਪਏ ਆਰਾਮ ਨਾਲ ਬਣ ਜਾਂਦਾ।
ਚਲੋ ਕੋਈ ਨਹੀਂ, ਅਗਲੇ ਹਫਤੇ ਫੇਰ ਨਵੇਂ ਜੋਸ਼ ਨਾਲ, ਨਵੀਂ ਨਵੀਂ ਤਾਕਤ ਨਾਲ ਅਸੀਂ ਕੰਮ ਕਰਾਂਗੇ ਫੇਰ।
ਅੱਜ ਤਾਂ
ਕੋਈ ਨਹੀਂ, ਮਿਲਦੇ ਤੁਹਾਨੂੰ ਨਵੇਂ ਬਲੌਗ 'ਚ ਸਵੇਰੇ।
ਨਵਾਂ ਤੜਕੇ ਆਊ, ਵੈਸੇ ਤਾਂ ਅੱਜ ਵਾਲਾ ਤੜਕੇ ਹੀ ਜਾਊਗਾ ਵਲੌਗ,
ਕੋਈ ਨਹੀਂ, ਫਿਰ ਕੱਲ ਨੂੰ ਤਗੜੇ ਹੋ ਕੇ ਆਵਾਂਗੇ।
ਕੱਲ ਵਾਲਾ ਵਲੌਗ ਪਰਸੋਂ ਆਊਗਾ, ਫਿਰ ਤੁਹਾਨੂੰ ਪਰਸੋਂ ਦੱਸਾਂਗੇ ਸੋਮਵਾਰ ਨੂੰ ਕਿੰਨਾ ਕੰਮ ਲੱਗੀ ਆਪਾਂ ਨੂੰ ਮਿਲਦਾ ਕੰਮ ਵਗੈਰਾ। ਹੁਣ ਚੱਲੇ ਅਸੀਂ ਘਰੇ, ਤੇ ਹੋਰ ਤਾਂ ਬਸ ਕੁਝ ਹੈ ਨਹੀਂਗਾ। ਬਾਬੇ ਕੀ ਬੋਲਾਂ,
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਰਸਤਾ ਬਹੁਤ ਸੁਨਸਾਨ ਹੋ ਚੁੱਕਿਆ ਹੈ, ਕੁਝ ਵੀ ਨਹੀਂ ਦੇਖ ਰਿਹਾ ਤੁਹਾਨੂੰ, ਗੱਡੀ ਜਾ ਰਹੀ ਹੈ ਸਾਹਮਣੇ।
ਕਿਉਂ ਨਹੀਂ ਦਿਖ ਰਿਹਾ ਸਾਰੇ? ਚੱਲ ਠੀਕ ਹੈ ਜੀ ਫਿਰ, ਬਾਏ ਬਾਏ, ਟਾਟਾ ਸਾਰਿਆਂ ਨੂੰ,
ਲਓ ਜੀ, ਮੈਂ ਸਾਰਿਆਂ ਨੂੰ ਟਰੱਕ ਭਰ ਕੇ
ਲਵ you ਸਾਰਿਆਂ ਨੂੰ ਟਰੱਕ ਭਰ ਕੇ।
ਹੋ ਜਾਂਦੇ ਟਰੱਕ।
ਬਸ ਲਾਈਕ ਹੋ ਜਾਂਦਾ ਟਰੱਕ ਲਵ you ਵਾਲਾ। ਭੁੱਖਾ ਰੋਟੀ ਖਾਣ ਆ ਗਿਆ ਹੈਂ, ਵੀ ਪਤਾ ਲੱਗ ਗਿਆ ਹੁਣ ਰੋਟੀ ਖਾਣ ਲੱਗ ਗਿਆ ਤੇ ਹੁਣ ਆ ਗਿਆ ਭੱਜ ਕੇ ਦੋ ਦੋ ਮੇਰੇ ਕੋਲ। ਸੁੱਤਾ ਪਿਆ ਸੀਗਾ, ਸੁੱਤਾ ਪਿਆ ਸੀ, ਮੈਂ ਕਿਹਾ ਰੋਟੀ ਖਾਣ ਲੱਗ ਗਿਆ ਵੀ ਹੁਣ ਆ ਗਿਆ ਮੇਰੇ ਕੋਲ ਭੱਜ ਕੇ। ਚੱਲ ਚੱਕ ਕੇ ਸੋ ਓਏ, ਚੱਲ ਚੱਲ ਸੋ ਜਾ ਕੇ ਸੋ। ਤੇ ਉੱਤ ਉੱ ਲੈ ਉੱਲੂ ਜਿਹਾ ਉੱਪਰ ਚੜ ਗਿਆ ਐਮੀ ਆ ਬਹਿ ਗਿਆ ਲੈ ਮੇਰੇ ਕੋਲ ਆ ਕੇ। ਚਲੋ ਫਿਰ, ਚੱਲ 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 ਥੱਲੇ ਚੱਲ ਬਾਂਦਰ ਜਿਹਾ।